ਤੇ ਕਦੋਂ ਦੇ ਜਿਹੜੇ ਪੈਰ ਜਦੋਂ ਇਹ ਖਰਾਬ ਕਦੋਂ ਦੇ ਨੇ?
ਇਹ ਜੀ ਤੇਰਾਂ ਕੁ ਦਿਨਾਂ ਦੀ ਜੀ ਢਿੱਲੀ ਹੋ ਗਈ।
ਤੁਸੀਂ ਵੀ ਹੈਂਡੀਕੈਪ ਜੇ?
ਹਾਂਜੀ, ਅਸੀਂ ਮੈਂ ਵੀ ਹੈਂਡੀਕੈਪ, ਮੇਰੀ ਵਾਈਫ ਵੀ ਹੈਂਡੀਕੈਪ ਹੈ।
ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਘਰ ਦਾ? ਕੀ ਕੰਮ ਕੀ ਕਰਦੇ ਤੁਸੀਂ?
ਭਾਈ ਪਥੇਰ ਕਰਦੇ ਭੱਠੇ ਦੇ ਤੇ ਗੁਜ਼ਾਰਾ ਭਾਈ। ਪਹਿਲਾਂ ਚਲੋ ਮਾੜਾ ਮੋਟਾ ਹੈਗਾ ਸੀ, ਹੁਣ ਤੇ ਲੱਤ ਟੁੱਟ ਗਈ, ਉਸ ਤਰ੍ਹਾਂ ਔਖਾ ਨਹੀਂ ਹੁੰਦਾ ਵੀ, ਤੇ ਉਹ ਤੋਂ ਤੇ ਇੱਟ ਪੈਂਦੀ ਨਹੀਂ ਨਾਲ ਦੀ ਤੋਂ।
ਹੈਰਾਨ ਕਰ ਦੇਣ ਵਾਲੀਆਂ ਇਹ ਤਸਵੀਰਾਂ ਬਾਰੇ ਜਦੋਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ, ਕਿਉਂਕਿ ਰੱਬ ਦੇ ਰੰਗ ਇੰਨੇ ਨਿਆਰੇ ਨੇ। ਪਹਿਲਾਂ ਤਾਂ ਪਤੀ ਪਤਨੀ ਅਪਾਹਿਜ ਸਨ, ਜਦੋਂ ਇਹਨਾਂ ਨੂੰ ਰੱਬ ਨੇ ਧੀ ਦਿੱਤੀ ਤਾਂ ਉਹ ਵੀ ਅਪਾਹਿਜ ਨਿਕਲੀ। ਤੁਹਾਨੂੰ ਦੱਸ ਦਈਏ ਕਿ ਸਮੇਂ ਦੇ ਨਾਲ ਨਾਲ ਸਭ ਕੁਝ ਬਦਲਦਾ ਹੈ। ਜੇ ਉਸ ਕੁਦਰਤ ਦੇ ਹੱਥ ਡੋਰ ਹੋਵੇ ਤਾਂ ਇਨਸਾਨ ਦੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ, ਪਰ ਜੇ ਉਹ ਡੋਰ ਕੁਦਰਤ ਛੱਡ ਦੇਵੇ ਤਾਂ ਇਨਸਾਨ ਦੀ ਜ਼ਿੰਦਗੀ ਨਰਕ ਭਰੀ ਬਣ ਜਾਂਦੀ ਹੈ। ਐਸਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲੇ ਤੋਂ, ਜਿੱਥੇ ਕਿ ਉਸ ਕੁਦਰਤ ਦਾ ਅਨੋਖਾ ਹੀ ਰੰਗ ਦੇਖਣ ਨੂੰ ਮਿਲਿਆ ਹੈ। ਜਿੱਥੇ ਪਹਿਲਾਂ ਪਤੀ ਪਤਨੀ ਤਾਂ ਅਪਾਹਿਜ ਹੀ ਸੀ, ਜੇ ਰੱਬ ਨੇ ਉਹਨਾਂ ਨੂੰ ਧੀ ਦਿੱਤੀ ਤਾਂ ਧੀ ਵੀ ਹੁਣ ਅਪਾਹਿਜ ਹੋ ਗਈ ਅਤੇ ਉਸ ਦਾ ਪੈਰ ਬੁਰੀ ਤਰ੍ਹਾਂ ਨਾਲ ਮੁੜ ਗਿਆ। ਇੱਥੇ ਹੀ ਬਸ ਨਹੀਂ ਹੁੰਦੀ, ਇਸ ਪਰਿਵਾਰ ਤੇ ਐਸਾ ਕੁਦਰਤ ਦਾ ਕਹਿਰ ਟੁੱਟਿਆ ਕਿ ਇਸ ਪਰਿਵਾਰ ਨੂੰ ਭਿਆਨਕ ਬਿਮਾਰੀਆਂ ਨੇ ਜਕੜ ਲਿਆ ਹੈ, ਜਿਸ ਕਾਰਨ ਇਹ ਪਰਿਵਾਰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਹੈ। ਉੱਥੇ ਇਸ ਪੀੜਤ ਪਰਿਵਾਰ ਨੇ ਗੱਲਬਾਤ ਕਰਦਿਆਂ ਆਪਣੇ ਦੁੱਖਾਂ ਬਾਰੇ ਦੱਸਿਆ ਤੇ ਆਪਣੀ ਧੀ ਦੇ ਅਪਾਹਿਜ ਹੋਣ ਬਾਰੇ ਕੀ ਕੁਝ ਆਖਿਆ ਹੈ, ਆਓ ਸੁਣਦੇ ਹਾਂ।
ਕੀ ਨਾ ਵੀਰ ਤੇਰਾ?
ਸਾਹਿਬ ਸਿੰਘ ਜੀ। ਭਾਈ ਬਹੁਤ ਮਾੜੇ ਆ ਕਿ ਕੰਮ ਕਾਰ ਵੀ ਭੱਠੇ ਤੇ ਨਹੀਂ ਹੁੰਦਾ ਵੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ ਭਾਈ। ਪਹਿਲਾਂ ਵੀ ਮੈਂ ਹੈਂਡੀਕੈਪ ਸੀ ਤੇ ਇਸ ਕਾਰਨ ਸਾਡੀ ਜਗ੍ਹਾ ਵੀ ਵਿਕ ਗਈ ਆ। ਮੇਰੀ ਬੱਚੀ ਦਾ ਵੀ ਮਤਲਬ ਢਾਈ ਤਿੰਨ ਲੱਖ ਰੁਪਈਆ ਪਹਿਲਾਂ ਲੱਗਾ ਵਾ, ਰਿਸ਼ਤੇਦਾਰਾਂ ਤੋਂ ਫੜ ਤੜ ਕੇ ਲਾਏ ਸੀਗੇ ਤੇ ਹੁਣ ਵੀ ਉਹਦਾ ਆਪਰੇਸ਼ਨ ਕਰਾਉਣਾ ਵਾ, ਇਸ ਤਰ੍ਹਾਂ ਹੀ ਆ ਪੈਰ ਉਹਦਾ।
ਕੀ ਗੱਲ ਕੀ ਹੋਈ ਪੈਰ ਨੂੰ, ਕੀ ਗੱਲ ਸੀ?
ਭਾਈ ਇਹ ਢਿੱਲੀ ਹੋ ਗਈ, ਬਿਮਾਰ ਹੋ ਗਈ ਤੇ ਫਿਰ ਇਸ ਤਰ੍ਹਾਂ ਜ਼ਿਆਦਾ ਹੋ ਗਿਆ ਚੱਕਰ ਤੇ ਉਦੋਂ ਨਹੀਂ ਹਟ ਤੋਂ ਜਿੰਨਾ ਹੈਗਾ ਸੀ।
ਕਿੰਨੀ ਉਮਰ ਹੈ ਕੁੜੀ ਦੀ ਜਦੋਂ ਬਿਮਾਰ ਹੋਈ?
ਚਾਰ ਸਾਲ ਦੀ।
ਅੱਛਾ, ਤੇ ਕਦੋਂ ਦੇ ਜਿਹੜੇ ਪੈਰ ਜਦੋਂ ਇਹ ਖਰਾਬ ਕਦੋਂ ਦੇ ਨੇ?
ਇਹ ਜੀ ਤੇਰਾਂ ਕੁ ਦਿਨਾਂ ਦੀ ਜੀ ਢਿੱਲੀ ਹੋ ਗਈ।
ਤੁਸੀਂ ਵੀ ਹੈਂਡੀਕੈਪ ਜੇ?
ਹਾਂਜੀ, ਅਸੀਂ ਮੈਂ ਵੀ ਹੈਂਡੀਕੈਪ, ਮੇਰੀ ਵਾਈਫ ਵੀ ਹੈਂਡੀਕੈਪ ਹੈ।
ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਘਰ ਦਾ? ਕੀ ਕੰਮ ਕੀ ਕਰਦੇ ਤੁਸੀਂ?
ਭਾਈ ਪਥੇਰ ਕਰਦੇ ਭੱਠੇ ਦੇ ਤੇ ਗੁਜ਼ਾਰਾ ਭਾਈ। ਪਹਿਲਾਂ ਚਲੋ ਮਾੜਾ ਮੋਟਾ ਹੈਗਾ ਸੀ, ਹੁਣ ਤੇ ਲੱਤ ਟੁੱਟ ਗਈ, ਉਸ ਤਰ੍ਹਾਂ ਔਖਾ ਨਹੀਂ ਹੁੰਦਾ ਵੀ, ਤੇ ਉਹ ਤੋਂ ਤੇ ਇੱਟ ਪੈਂਦੀ ਨਹੀਂ ਨਾਲ ਦੀ ਤੋਂ।
ਆ ਕੋਠੇ ਤੇ ਟੀਨਾਂ ਜਿਹੜੀਆਂ ਪਈਆਂ ਤੇ ਇਸ ਤਰ੍ਹਾਂ ਤਪਦੀਆਂ ਟੀਨਾਂ ਦੇ ਵਿੱਚ ਹੀ ਰਹਿੰਦੇ ਜੇ?
ਹਾਂਜੀ, ਇੱਥੇ ਰਹੀਦਾ ਵਾ। ਲੋਕਾਂ ਦਾ ਮਤਲਬ ਕਿ ਥਾਂ ਦਿੱਤਾ ਹੈਗਾ, ਉਹ ਆਪਣੇ ਘਰੇ ਚਲੇ ਜਾਂਦੇ ਆ। ਸਾਡਾ ਥਾਂ ਵੀ ਨਹੀਂ ਹੈਗਾ ਵੀ ਅਸੀਂ ਇੱਥੇ ਗੁਜ਼ਾਰਾ ਕਰਦੇ ਬਾਅਦ ਚ।
ਕੀ ਮੰਗ ਕਰਦੇ ਸਮਾਜ ਸੇਵੀਆਂ ਦਾ?
ਸਮਾਜ ਸੇਵੀਆਂ ਤੋਂ, ਵੀਰਾਂ ਤੋਂ ਇਹੋ ਮ- ਮੰਗ ਆ ਵੀ ਇੱਕ ਤੇ ਮੇਰੀ ਬੱਚੀ ਦਾ ਇਲਾਜ ਹੋ ਜੇ, ਇੱਕ ਸਾਡੇ ਬਾਰੇ ਕੋਈ ਥੋੜ੍ਹਾ ਬਹੁਤੀ ਮਦਦ ਕੀਤੀ ਜਾਵੇ, ਸੋਚਿਆ ਜਾਵੇ ਕੋਈ ਰੁਜ਼ਗਾਰ ਬਾਰੇ।
ਕੀ ਨਾ ਭੈਣ ਜੀ ਤੁਹਾਡਾ?
ਹਰਜਿੰਦਰ ਕੌਰ।
ਕੀ ਹਾਲਾਤ ਨੇ ਘਰ ਦੇ ਤੁਹਾਡੇ?
ਹਾਲਾਤ ਜੀ ਭਾਜੀ ਬਹੁਤ ਮਾੜੇ ਆ।
ਕੀ ਗੱਲ ਹੈ ਜੀ?
ਗੱਲ ਕੀ ਕਿ ਅਸੀਂ ਆ ਪਥੇਰ ਦਾ ਕੰਮ ਕਰਕੇ, ਭੱਠੇ ਦਾ ਕਰਕੇ ਕੰਮ ਤੇ ਰੋਟੀ ਖਾਂਦੇ ਆ। ਘਰ ਵਾਲਾ ਵੀ ਉਸ ਤਰ੍ਹਾਂ ਦਾ ਵਿਚਾਰਾ ਤੇ ਗੁੜੀਆ ਮੇਰੀ ਇਸ ਤਰ੍ਹਾਂ ਦੀ ਆ।
ਕੀ ਹੋਇਆ ਘਰ ਵਾਲੇ ਨੂੰ ਤੁਹਾਨੂੰ ਕੀ ਗੱਲ?
ਇਹ ਘਰ ਵਾਲੇ ਦੇ ਹੈਂਡੀਕੈਪ ਆ, ਪਹਿਲਾਂ ਸੱਟ ਲੱਗ ਗਈ ਸੀ, ਮੁੜ ਕੇ ਉਹ ਤੇ ਪੈਸੇ ਲੱਗੇ, ਘਰ ਬੂਹਾ ਵਿਕ ਗਿਆ। ਗੁੜੀਆ ਤੇ ਵੀ ਲੱਗੇ ਬਥੇਰੇ ਤੇ ਇਸ ਤਰ੍ਹਾਂ ਹੀ ਵੀ ਘਰ ਬੂਹਾ ਵੇਚ ਕੇ ਸਾਰੇ ਵੀ ਲਾਏ ਪੈਸੇ ਤੇ ਲਾਏ ਰਿਸ਼ਤੇਦਾਰਾਂ ਤੋਂ ਫੜ ਫੁੜ ਕੇ।
ਗੁੜੀਆ ਦੀ ਕਿੰਨੀ ਉਮਰ?
ਚਾਰ ਸਾਲ।
ਕਦੋਂ ਦਾ ਪੈਰ ਵਿੰਗਾ ਉਹਦਾ ਕੁੜੀ ਦਾ?
ਉਹ ਬਚਪਨ ਤੋਂ ਹੀ ਆ, ਤੇਰਾਂ ਦਿਨਾਂ ਦੀ।
ਅੱਛਾ, ਤੇ ਇਲਾਜ ਨਹੀਂ ਕਰਵਾਇਆ ਤੁਸੀਂ?
ਨਹੀਂ ਜੀ।
ਜਿਵੇਂ ਕਿ ਹੁਣ ਤੁਸੀਂ ਹੈਂਡੀਕੈਪ ਜੇ, ਤੁਹਾਡਾ ਵੀ ਤੁਸੀਂ ਵੀ ਨਹੀਂ ਕੋਈ ਇਲਾਜ ਆਪਦਾ ਕਰਾਇਆ?
ਪੈ ਨਹੀਂ ਜੀ, ਪੈਸੇ ਧੇਲੇ ਕੋਲੋਂ ਵੀ ਇਸ ਤਰ੍ਹਾਂ ਨਹੀਂ, ਆਪਣੀ ਕਮਾਈ ਦੀ ਉਨੀ ਕੁ ਥੋੜ੍ਹੀ ਜਿਹੀ ਖਾ ਲਈਦੀ ਆ।
ਤੇ ਤੁਹਾਨੂੰ ਕੀ ਗੱਲ?
ਸਾਨੂੰ ਵੀ ਇਸ ਤਰ੍ਹਾਂ ਵੀ ਭੱਠੇ ਦਾ ਕੰਮ ਕਰੀਦਾ, ਆਪ ਨੂੰ ਇਹਦਾ ਹੈਂਡੀਕੈਪ ਆ ਮੈਂ ਵੀ, ਤੇ ਮੈਂ ਤਾਂ ਘਰ ਦਾ ਹੀ ਕਰਦੀ, ਉਹ ਵਿਚਾਰਾ ਕਿਸੇ ਦੇ ਨਾਲ ਲੱਗ ਲੁੱਕ ਕੇ ਕਰਦਾ ਮਾੜਾ ਮੋਟਾ।
ਤੇ ਕੀ ਮੰਗ ਕਰਦੇ ਹਨ?
ਮੰਗ ਸਾਨੂੰ ਇਹ ਚਾਹੀਦੀ ਵੀ ਇੱਕ ਗੁੜੀਆ ਦੇ ਪੈਰ ਦਾ ਇਲਾਜ ਹੋ ਜੇ ਤੇ ਇੱਕ ਸਾਡੇ ਵੀ ਇਸ ਤਰ੍ਹਾਂ ਰੋਟੀ ਪਾਣੀ ਦਾ ਚੱਲ ਜੇ ਕੰਮ।
ਕੋਈ ਅੱਜ ਤੱਕ ਸਮਾਜ ਸੇਵੀ ਜਾਂ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਤੁਹਾਡੇ ਕੋਲ?
ਨਹੀਂ ਜੀ, ਕੋਈ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ, ਕਿਸੇ ਨੇ ਸਾਡੀ ਸੁਣੀ ਨਹੀਂ ਬੇਨਤੀ ਸਾਡੀ।
ਸੋ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਆਪ ਸਭ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਪੀੜਤ ਪਰਿਵਾਰ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਬਣ ਗਈ ਹੈ। ਸੋ ਆਪ ਇਸ ਪਰਿਵਾਰ ਦੀ ਜ਼ਰੂਰ ਸਹਾਇਤਾ ਕਰਨਾ ਤਾਂ ਜਿਸ ਪਰਿਵਾਰ ਦੀ ਕਿਸੇ ਤਰ੍ਹਾਂ ਦੀ ਵੀ ਮਦਦ ਹੋ ਸਕੇ ਅਤੇ ਦੂਸਰੇ ਲੋਕਾਂ ਵਾਂਗ ਆਪਣੇ ਘਰ ਦਾ ਇਹ ਪਰਿਵਾਰ ਗੁਜ਼ਾਰਾ ਚਲਾ ਸਕੇ। ਜੇ ਕੋਈ ਵੀ ਸਮਾਜ ਸੇਵੀ ਇਸ ਪਰਿਵਾਰ ਨਾਲ ਗੱਲ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦਾ ਮੋਬਾਈਲ ਨੰਬਰ ਅਤੇ ਬੈਂਕ ਅਕਾਊਂਟ ਨੰਬਰ ਨੀਚੇ ਦਿੱਤਾ ਜਾਵੇਗਾ। Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।